ਸਮਾਣਾ ਬਲਾਕ ਵਿਖੇ ਬੀਤੀ ਰਾਤ ਅਚਾਨਕ ਆਏ ਹਨੇਰੀ ਅਤੇ ਝੱਖੜ ਦੇ ਕਾਰਨ ਕਿਸਾਨਾਂ ਦੀਆਂ ਫਸਲਾਂ ਬੁਰੇ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਪਿੰਡਾਂ ਅਤੇ ਸ਼ਹਿਰਾਂ ਦੇ ਵਿੱਚ ਡੇਢ ਸੌ ਦੇ ਕਰੀਬ ਬਿਜਲੀ ਦੇ ਖੰਭੇ ਅਤੇ ਟਰਾਂਸਫਾਰਮ ਵੀ ਡਿੱਗੇ ਨੇ। ਇਸ ਸੰਬੰਧੀ ਪਾਵਰਕਾਮ ਦੇ ਅਧਿਕਾਰੀਆਂ ਨੇ ਦੱਸਿਆ ਕਿ ਬਿਜਲੀ ਬੋਰਡ ਨੂੰ ਇਸ ਹਨੇਰੀ ਅਤੇ ਝੱਖੜ ਦੇ ਕਾਰਨ ਪੱਚੀ ਲੱਖ ਰੁਪਏ ਦਾ ਨੁਕਸਾਨ ਝੱਲਣਾ ਪਿਆ ਅਤੇ ਉਹਨਾਂ ਆਖਿਆ ਕਿ ਸੜਕਾਂ ਤੇ ਸਫੈਦੇ ਡਿੱਗਣ ਦੇ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਦੋ ਤਿੰਨ ਦਿਨਾਂ ਤੱਕ ਹੀ ਬਿਜਲੀ ਦੀ ਸਪਲਾਈ ਨੂੰ ਚਾਲੂ ਕੀਤਾ ਜਾਏਗਾ। ਉੱਥੇ ਹੀ ਟਿੰਕਾ ਗਾਜੇਵਾਸ ਨੇ ਦੱਸਿਆ ਕਿ ਕੁਦਰਤ ਦੀ ਇਸ ਕਰੋਪੀ ਦੇ ਕਾਰਨ ਕਿਸਾਨਾਂ ਦਾ ਅਤੇ ਸ਼ਹਿਰ ਨਿਵਾਸੀਆਂ ਦਾ ਵੱਡਾ ਨੁਕਸਾਨ ਹੋਇਆ। ਹਾਲਾਂਕਿ ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।
ਸਾਰੇ ਸਮਾਣੇ ਚ ਨਾਲ ਏਰੀਆ ਬਲਾਕ ਚ ਕੀ ਕਹਿਣਾ ਚਾਹੁੰਦੇ ਹੋ?
ਬਿਜਲੀ ਬੋਰਡ ਦਾ ਕਾਫੀ ਭਾਰੀ ਨੁਕਸਾਨ ਹੋਇਆ, ਦੋ ਢਾਈ ਸੌ ਖੰਭਾ ਗਿਰ ਗਿਆ ਅਤੇ ਬਿਜਲੀ ਬੋਰਡ ਦੇ ਐਕਸ਼ਨ ਸਾਹਿਬ ਨੂੰ ਅਤੇ ਬਿਜਲੀ ਬੋਰਡ ਦੇ ਪੂਰੇ ਮਹਿਕਮੇ ਨੂੰ ਮੇਰਾ ਸਲੂਟ ਹੈ। ਬਹੁਤ ਵਧੀਆ ਇਹਨਾਂ ਨੇ ਆਪਣੀ ਸਖਤ ਮਿਹਨਤ ਨਾਲ ਸਾਰੇ ਸ਼ਹਿਰ ਵਿੱਚ ਜਿੰਨਾ ਵੀ ਹੋ ਸਕੇ ਇਹਨਾਂ ਨੇ ਬਹੁਤ ਮਿਹਨਤ ਕਰਕੇ ਸ਼ਹਿਰ ਵਿੱਚ ਜਿੰਨੀ ਵੱਧ ਤੋਂ ਵੱਧ ਇਹਨਾਂ ਨੂੰ ਸਹੂਲਤ ਦੇ ਸਕਦੇ। ਲਾਈਟ ਆਈ ਹੈ, ਕਾਫੀ ਮੁਹੱਲਿਆਂ ਵਿੱਚ ਲਾਈਟ ਆ ਗਈ, ਕਾਫੀ ਰਹਿੰਦੇ ਸੀ। ਸਵੇਰੇ ਵਿਚਾਰੇ ਪੰਜ ਵਜੇ ਲੱਗੇ ਹੋਏ ਸੀ, ਰਾਤ ਨੂੰ ਸਾਰੀ ਰਾਤ ਕੰਮ ਕੀਤਾ ਨੇ। ਦੁਬਾਰੇ ਫੇਰ ਦੋ ਘੰਟੇ ਬਾਅਦ ਸੱਤ ਵਜੇ ਆ ਕੇ ਫੇਰ ਆਪਣੇ ਕੰਮ ਵਿੱਚ ਇਹ ਲੱਗ ਗਏ ਨੇ। ਮੈਂ ਇਹਨਾਂ ਨੂੰ ਇੱਕ ਵਾਰ ਫੇਰ ਬਹੁਤ ਧੰਨਵਾਦ ਕਰਦਾ ਬਿਜਲੀ ਬੋਰਡ ਮਹਿਕਮੇ ਦਾ ਅਤੇ ਇਹਨਾਂ ਨੂੰ ਸਲੂਟ ਵੀ ਕਰਦਾ ਵੀ ਇਹਨਾਂ ਤਨ ਮਨ ਪੂਰੀ ਮਿਹਨਤ ਨਾਲ ਆ ਕੇ ਲੋਕਾਂ ਨੂੰ ਬਹੁਤ ਲਾਈਟ ਜਿਹੜੀ ਚੱਲੀ ਹੈ। ਬਹੁਤ ਧੰਨਵਾਦ ਜੀ ਇਹਨਾਂ ਦਾ। ਦੇਖੋ ਜੀ, ਇਹ ਪਰਮਾਤਮਾ ਦੀ ਲਾ ਲਓ ਕਰੋਪੀ ਲਾ ਲਓ, ਜਿਹੜੇ ਮੈਂ ਤਾਂ ਪਰਮਾਤਮਾ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਹੇ ਮੇਰੇ ਵਾਹਿਗੁਰੂ, ਹੇ ਮੇਰੇ ਪਰਮਾਤਮਾ, ਵੀ ਜਿਹੜੀਆਂ ਵੀ ਕਿਸ ਤੋਂ ਸਾਡੇ ਤੋਂ ਜਾਂ ਅਸੀਂ ਵਿੱਚ ਆ, ਸਾਡੇ ਤੋਂ ਕੋਈ ਭੁੱਲ ਚੁੱਕ ਹੁੰਦੀ ਹੈ, ਇਹਨੂੰ ਬੱਚਾ ਸਮਝ ਕੇ ਮਾਫ ਕੀਤ ਕਰਿਆ ਕਰੋ ਅਤੇ ਇਹ ਜਿਹੜੇ ਕੁਦਰਤੀ ਜਿਹੜੀਆਂ ਕ- ਕਰੋਪੀਆਂ ਨੇ, ਇਹਨਾਂ ਤੋਂ ਸਾਨੂੰ ਨਿਜਾਤ ਦਿਵਾਇਆ ਕਰੋ। ਅਤੇ ਫਸਲਾਂ ਦੀਆਂ ਨੁਕਸਾਨ ਬਹੁਤ ਹੋਇਆ, ਗੱਡੀਆਂ ਦਾ, ਦਰੱਖਤਾਂ ਦਾ, ਸੜਕਾਂ ਦੇ ਆਵਾਜਾਈ ਦਾ। ਅੱਜ ਤੋਂ ਇੰਨੀ ਹਨੇਰੀ ਚੱਲੀ, ਬਹੁਤ ਹੀ ਜ਼ਿਆਦਾ ਹਨੇਰੀ ਨਾਲ ਕਾਫੀ ਸ਼ੈੱਡ ਢਹਿ ਗਏ ਫੈਕਟਰੀਆਂ ਦੇ, ਬਣ ਕੇ ਮੇਰੇ ਵੀ ਥੋੜ੍ਹਾ ਜਿਹਾ ਫੈਕਟਰੀ ਦਾ ਨੁਕਸਾਨ ਹੋਇਆ ਅਤੇ ਲੋਕਾਂ ਦੇ ਵੀ ਲੱਖਾਂ ਕਰੋੜਾਂ ਰੁਪਏ ਦਾ ਰਾਤ ਨੁਕਸਾਨ ਹੋਇਆ। ਇਹੋ ਜਿਹੀ ਕੁਦਰਤੀ ਕਰੋਪੀ ਦੇ ਵਿੱਚੋਂ ਪਰਮਾਤਮਾ ਸਭ ਨੂੰ ਕੱਢੇ ਅਤੇ ਮੈਂ ਇੱਕ ਵਾਰ ਪਰਮਾਤਮਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਪਰਮਾਤਮਾ, ਵੀ ਸਾਰਿਆਂ ਦੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਕਰੋ।
ਦੇਖੋ ਜੀ, ਮੈਂ ਨਾ ਇੱਕ ਪਰਮਾਤਮਾ ਨੂੰ ਅਰਦਾਸ ਕਰਦਾ, ਬੇਨਤੀ ਕਰਦਾ ਕਿ ਜੋ ਕੱਲ੍ਹ ਰਾਤ ਦਾ ਹਸ਼ਰ ਸੀ, ਜੋ ਮੰਜ਼ਰ ਸੀ, ਇਹੋ ਜਿਹਾ ਹਸ਼ਰ ਕਦੇ ਨਾ ਹੋਵੇ। ਫੈਕਟਰੀਆਂ ਦੇ ਸ਼ੈੱਡ ਉੱਡ ਗਏ, ਖੇਤਾਂ ਦੇ ਵਿੱਚ ਕਈਆਂ ਦੇ ਅੱਗ ਲੱਗ ਗਈ, ਫਸਲਾਂ ਦਾ ਨੁਕਸਾਨ ਹੋ ਗਿਆ ਖੜ੍ਹੀ ਫਸਲਾਂ ਦਾ। ਜਿਹੜੇ ਪੈਟਰੋਲ ਪੰਪ ਨੇ ਉਹਨਾਂ ਦੇ ਸ਼ੈੱਡ ਉੱਡ ਗਏ, ਫੈਕਟਰੀਆਂ ਦੀਆਂ ਕੰਧਾਂ ਢਹਿ ਗਈਆਂ, ਹਨੇਰੀ ਝੱਖੜ, ਦ ਦਰੱਖਤ ਗਿਰ ਗਏ, ਕਈ ਗੱਡੀਆਂ ਨੂੰ ਭੰਨੀਆਂ ਗਈਆਂ, ਗੱਡੀਆਂ ਦੇ ਆਪਸ 'ਚ ਐਕਸੀਡੈਂਟ ਹੋ ਗਏ, ਕਈ ਗੱਡੀਆਂ ਖਤਾਨਾਂ 'ਚ ਉਤਰ ਗਈਆਂ, ਉੱਤੇ ਦਰੱਖਤ ਗਿਰ ਗਏ, ਜਾਨੀ ਮਾਲ ਦਾ ਬਹੁਤ ਨੁਕਸਾਨ ਹੋਇਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਹੇ ਪਰ ਮੇਰੇ ਪਰਮਾਤਮਾ, ਜੇ ਕੋਈ ਕਿਸੇ ਵੀ ਇਹੋ ਜਿਹੇ ਭੁੱਲ ਚੁੱਕ ਇਹੋ ਜਿਹੀ ਹੋਈ ਹੈ ਮਨੁੱਖ ਤੋਂ, ਉਹਨੂੰ ਮਾਫ ਕਰੀਂ ਅਤੇ ਜਿਹੜਾ ਇਹ ਕਰੋਪੀ ਹੈ ਇਹ ਤੋਂ ਨਿਜਾਤ ਦਵਾਈ, ਕਿਉਂਕਿ ਇਸ ਕਰੋਪੀ ਦੇ ਅੱਗੇ ਕਿਸੇ ਦੀ ਵੱਸ ਨਹੀਂ ਚੱਲਦੀ। ਆਪਾਂ ਇੱਕ ਪਰਮਾਤਮਾ ਨੂੰ ਅਰਦਾਸ ਹੀ ਕਰ ਸਕਦੇ ਹਾਂ ਵੀ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਦੇ ਹਾਂ ਅਤੇ ਹੇ ਮੇਰੇ ਸੱਚੇ ਪਰਮਾਤਮਾ, ਸਰਬੱਤ ਦਾ ਭਲਾ ਕਰੀਂ ਅਤੇ ਸੁੱਖ ਸ਼ਾਂਤੀ ਰੱਖੀਂ।
ਬਿਜਲੀ ਬੋਰਡ ਦਾ ਕਿੰਨਾ ਕੁ ਨੁਕਸਾਨ ਹੋਇਆ, ਕਿੰਨੇ ਖੰਭੇ ਗਿਰੇ ਹੁਣ ਤੱਕ ਲਾਈਟ ਦਾ?
ਬਿਜਲੀ ਬੋਰਡ ਦਾ ਜੀ ਸੁਣਨ 'ਚ ਆਇਆ ਵੀ ਦੋ ਢਾਈ ਸੌ ਦੇ ਕਰੀਬ ਖੰਭਾ ਗਿਰ ਗਿਆ ਅਤੇ ਤਾਰਾਂ ਕਾਫੀ ਨੁਕਸਾਨ ਹੋ ਗਈਆਂ, ਔਰ ਮੈਨੂੰ ਇਹ ਲੱਗਦਾ ਵੀ ਇਹ ਇੱਕ ਦੋ ਦਿਨ ਇਹਨਾਂ ਨੂੰ ਠੀਕ ਹੋਣ 'ਚ ਲੱਗ ਜੂਗਾ। ਪਰ ਪਰਮਾਤਮਾ ਸ਼ੁਕਰ ਰਿਹਾ ਕਿ ਉਹ ਖੰਭਿਆਂ ਦੇ ਥੱਲੇ ਕੋਈ ਆ ਕੇ ਇਹੋ ਜਿਹੀ ਕੋਈ ਨੁਕਸਾਨ ਨਹੀਂ ਹੋਇਆ ਹੈਗਾ, ਪਰ ਪਰਮਾਤਮਾ ਅੱਗੇ ਇਹੋ ਜਿਹੀ ਕਰੋਪੀ ਦੇ ਅੱਗੇ ਬਚੋ ਰੱਖੇ। ਅੱਗੇ ਤੋਂ ਪਰਮਾਤਮਾ ਇਸ ਜਾਨੀ ਮਾਲ ਨੁਕਸਾਨ ਤੋਂ ਬਚਾ ਰੱਖੇ। ਜਿਹੜਾ ਇਹ ਹਸ਼ਰ ਹੋਇਆ ਕੱਲ੍ਹ ਦਾ, ਇਹ ਲੋਕ ਸਿਆਣੇ ਕਹਿੰਦੇ ਹੁੰਦੇ ਨੇ ਵੀ ਕੋਈ ਇਹੋ ਜਿਹਾ ਮਾੜਾ ਕਰਮ ਨਾ ਕਰੀਏ ਕਿ ਪਰਮਾਤਮਾ ਦੀ ਕਰੋਪੀ ਝੱਲਣੀ ਪਵੇ। ਇਹੋ ਜਿਹੀ ਕਰੋਪੀ ਤੋਂ ਆਪਾਂ ਨੂੰ ਬਚਣਾ ਚਾਹੀਦਾ।
ਹਨੇਰੀ ਝੱਖੜ ਆਇਆ, ਉਹ ਬਿਜਲੀ ਦਾ ਕਿੰਨਾ ਕੁ ਨੁਕਸਾਨ ਹੈ, ਕਿੱਥੇ ਕਿੱਥੇ ਪੋਲ ਡਿੱਗਿਆ?
ਹਾਂਜੀ ਹਾਂਜੀ। ਇਹਦੇ ਵੀ ਸਾਡਾ ਜਿਹੜਾ Samana Today ਦਾ ਨੁਕਸਾਨ ਬਹੁਤ ਹੋਇਆ, ਕਿਉਂਕਿ ਨਾ ਸਾਡੇ ਜਿਹੜੀ ਹਨੇਰੀ ਨਾਲ ਤੁੱਲੇਵਾਲ ਗ੍ਰਿਡ ਤੋਂ, ਕਕਰਾਲੇ ਤੋਂ, ਗਾਜੇਆਸ ਤੋਂ, ਇਹਨਾਂ ਦੇ ਉੱਤੇ ਜਿਹੜੀ ਸਾਡੀਆਂ ਲਾਈਨਾਂ ਦੇ ਪੋਲ ਜ਼ਿਆਦਾ ਡਿੱਗੇ ਨੇ। ਹਾਲੇ ਅਸੀਂ ਜਿਹੜਾ ਹੈਗਾ ਚੌਵੀ ਘੰਟੇ ਦੇ ਲਾਈਨਾਂ ਦਾ ਦੇਖਿਆ ਕਿੰਨੇ ਕੁ ਪੋਲ ਨੇ, ਉਹ ਤਕਰੀਬਨ ਸਵਾ ਕੁ ਸੌ ਦੇ ਨੇੜੇ ਪੋਲ ਹੈਗੇ ਨੇ ਅਤੇ ਜਿਹੜੇ ਟਰਾਂਸਫਾਰਮਰ ਡਿੱਗੇ ਨੇ, ਕੋਈ ਵੀਹ ਕੁ ਲੱਖ ਦੇ ਤਕਰੀਬਨ ਅੰਦਾਜ਼ਾ ਹੈ ਜਿਹੜਾ ਸਾਡਾ ਨੁਕਸਾਨ ਹੋਇਆ।
ਕਦ ਤੱਕ ਲਾਈਟ ਕੰਪਲੀਟ ਹੋ ਜਾਏਗੀ ਪਿੰਡਾਂ 'ਚ ਜਾਂ ਸ਼ਹਿਰਾਂ 'ਚ?
ਜਿਹੜੀ ਚੌਵੀ ਘੰਟੇ ਵਾਲੀ ਲਾਈਨਾਂ ਨੇ, ਸਾਡੀ ਪੂਰੀ ਕੋਸ਼ਿਸ਼ ਹੈ ਕਿ ਸ਼ਾਮ ਤੱਕ ਸਾਰੇ ਪਿੰਡਾਂ ਦੀ ਸਪਲਾਈ ਚਲਾ ਦਿੱਤੀ ਜੇ। ਜਿਹੜੀ ਮੋਟਰ ਵਾਲੀ ਹੈ, ਉਹ ਹਜੇ ਅਸੀਂ ਬਾਅਦ 'ਚ ਸਰਵੇ ਕਰਕੇ ਜਿਹਦਾ ਨੁਕਸਾਨ ਆਇਆ, ਉਹ ਕੱਲ੍ਹ ਜਾਂ ਪਰਸੋਂ ਤੱਕ ਸ਼ਾਮ ਤੱਕ ਚਲਾ ਦਾਂਗੇ ਸਾਰੇ ਇੱਥੇ।